ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਤੇ ਅੱਜ ਦੀ ਵੀਡੀਓ ਜੀ ਆਪਾਂ ਇੱਕ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਾਂਗੇ ਜੀ ਸਬਜ਼ੀ ਦੀ, ਭੁਰਜੀ ਦੀ। ਤੇ ਆਪਾਂ ਜੀ ਬਣਾਵਾਂਗੇ ਮੂਲੀਆਂ ਦੀ ਭੁਰਜੀ। ਤੇ ਇੰਨੀ ਕੁ ਟੇਸਟੀ ਬਣਦੀ ਆ ਨਾ ਕਿ ਤੁਸੀਂ ਨਾ ਸਾਰੀ ਭੁਰਜੀ ਹੋਰ ਭੁੱਲ ਜਾਓਗੇ, ਬਹੁਤ ਹੀ ਟੇਸਟੀ ਬਣਦੀ ਆ। ਤੇ ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਓ ਤੇ ਬਣਾ ਕੇ ਵੀ ਦੇਖਿਓ ਜ਼ਰੂਰ ਮੇਰੀਆਂ ਭੈਣਾਂ। ਤੇ ਚਲੋ ਜੀ, ਆਪਾਂ ਇੱਥੇ ਮੂਲੀਆਂ ਨੂੰ ਨਾ ਛਿੱਲਣ ਲੱਗੇ ਹੋਏ ਸੀ ਤੇ ਮੂਲੀਆਂ ਛੋਟੀਆਂ ਛੋਟੀਆਂ ਹੀ ਆਪਣੀਆਂ ਖੇਤ ਚੋਂ ਨਿਕਲੀਆਂ ਸੀ। ਤੇ ਹੁਣ ਮੈਂ ਇਹਨੂੰ ਕੱਦੂਕਸ ਕਿਹੜੇ ਪਾਸਿਓਂ ਕਰਨਾ ਹੈ ਕੱਦੂਕਸ ਦੇ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਲਓ ਜੀ, ਆਪਾਂ ਇੱਥੇ ਕੱਦੂਕਸ ਕਰਨ ਲੱਗ ਪਏ ਸੀ। ਤੇ ਆਪਾਂ ਨਾ ਜਿਹੜੀ ਮੋਟੀ ਵਾਲੀ ਸਾਈਡ ਹੁੰਦੀ ਹੈ ਨਾ ਕੱਦੂਕਸ ਦੀ, ਉਧਰ ਆਪਾਂ ਮੂਲੀਆਂ ਨੂੰ ਕੱਦੂਕਸ ਕਰਨਾ ਹੈ, ਮੋਟੀ ਵਾਲੀ ਸਾਈਡ, ਬਰੀਕ ਵਾਲੀ ਨਹੀਂ ਕਰਨਾ। ਤੇ ਹੁਣ ਆਪਾਂ ਸਾਰੀਆਂ ਮੂਲੀਆਂ ਨੂੰ ਜੀ ਕੱਦੂਕਸ ਕਰ ਲਾਂਗੇ ਤੇ ਫਿਰ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਤੇ ਜਿਹੜੀ ਭੁਰਜੀ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ ਜੀ। ਤੇ ਇੱਕ ਵਾਰੀ ਮੇਰੀਆਂ ਭੈਣਾਂ ਜ਼ਰੂਰ ਟਰਾਈ ਕਰਿਓ। ਤੇ ਇੱਧਰ ਜੀ ਆਪਾਂ ਨਾਲ ਦੀ ਨਾਲ ਨਾ ਪਤੀਲੀ 'ਚ ਪਾਣੀ ਰੱਖਤਾ ਸੀ ਗਰਮ, ਤੇ ਗਰਮ ਪਾਣੀ ਹੋ ਗਿਆ ਸੀ। ਤੇ ਹੁਣ ਮੈਂ ਇਹਦੇ 'ਚ ਪਾਤੀਆਂ ਸੀ ਸਾਰੀਆਂ ਮੂਲੀਆਂ ਜਿਹੜੀਆਂ ਆਪਾਂ ਕੁਤਰੀਆਂ ਆ। ਤੇ ਮੈਂ ਫਿਰ ਤੋਂ ਕਹਿ ਰਹੀ ਹਾਂ ਜੀ, ਮੂਲੀਆਂ ਮੋਟੀ ਸਾਈਡ ਤੋਂ ਕੁਤਰਨੀਆਂ ਆ, ਬਰੀਕ ਵੱਲੋਂ ਨਹੀਂ ਕੁਤਰਨੀਆਂ। ਤੇ ਇਹਨੂੰ ਹੁਣ ਆਪਾਂ 1-2 ਮਿੰਟ ਵਾਸਤੇ ਸਿਰਫ ਉਬਾਲਣਾ ਹੈ। ਤੇ ਆਪਾਂ 1-2 ਮਿੰਟ ਵਾਸਤੇ ਹੀ ਇਹਨੂੰ ਉਬਾਲਾਂਗੇ। ਤੇ ਚਲੋ ਜੀ, ਮੂਲੀਆਂ ਨੂੰ ਉਬਾਲਾ ਆ ਗਿਆ ਹੈ, ਦੇਖੋ। ਤੇ ਆਪਾਂ ਜ਼ਿਆਦਾ ਉਬਾਲੇ ਨਹੀਂ ਦਵਾਣੇ, ਬਸ 1 ਮਿੰਟ ਵਾਸਤੇ ਹੀ ਆਪਾਂ ਇਹਨੂੰ ਉਬਾਲਣਾ ਹੈ। ਤੇ ਕਿਉਂਕਿ ਜ਼ਿਆਦਾ ਉਬਾਲਾਂਗੇ ਨਾ ਤਾਂ ਫਿਰ ਜ਼ਿਆਦਾ ਘੁਲ ਜਾਣਗੀਆਂ। ਤੇ ਆਪਾਂ ਬਸ 1 ਮਿੰਟ ਇਹਨੂੰ ਉਬਾਲਣਾ ਹੈ। ਤੇ ਉਬਾਲਾ ਆ ਗਿਆ ਤੇ ਮੈਂ ਹੁਣ ਲੈ ਆਈ ਹਾਂ। ਤੇ ਹੁਣ ਆਪਾਂ ਇਹਨੂੰ ਛਾਣ ਲਵਾਂਗੇ। ਇੱਥੇ ਰੱਖ ਦੇ ਬੇਟਾ। ਲਓ ਜੀ, ਆਪਾਂ ਇਸ ਤਰ੍ਹਾਂ ਇਹਨਾਂ ਦਾ ਪਾਣੀ ਕੱਢ ਕੇ ਨਾ ਇਸ ਤਰ੍ਹਾਂ ਇਹਨਾਂ ਨੂੰ ਸੁੱਕਾ ਸੁੱਕਾ ਕਰ ਲੈਣਾ ਹੈ।
ਆਪਾਂ ਸਾਰੀਆਂ ਮੂਲੀਆਂ ਨੇ ਜਿਹੜੀਆਂ ਨਿਚੋੜ ਲਈਆਂ ਆ ਤੇ ਐਨ ਸੁੱਕੀਆਂ ਸੁੱਕੀਆਂ ਹੋ ਗਈਆਂ ਨੇ ਤੇ ਘੁਲੀਆਂ ਬਿਲਕੁਲ ਵੀ ਨਹੀਂ। ਤੇ ਆਪਾਂ ਜਿਸ ਤਰ੍ਹਾਂ ਹੁਣ ਅੱਗੇ ਇਹਨੂੰ ਲਾਵਾਂਗੇ ਤੜਕਾ, ਤੇ ਤੜਕੇ 'ਚ ਆਪਾਂ ਕੀ ਕੀ ਪਾਉਣਾ ਆ ਤੇ ਉਹ ਆਪਾਂ ਤੁਹਾਨੂੰ ਦੱਸ। ਲਓ ਜੀ, ਇੱਥੇ ਆਪਾਂ ਨਾ ਕੜਾਹੀ 'ਚ ਤੇਲ ਪਾ ਲਿਆ ਏ। ਦੋ ਕੜਛੀਆਂ ਮੈਂ ਤੇਲ ਦੀਆਂ ਪਾਈਆਂ ਆ, ਡੇਢ ਕੁ ਪਾਈ ਆ। ਤੇ ਇੱਧਰ ਆਪਾਂ ਸਮਾਨ ਕੱਟ ਲਿਆ ਏ ਜੀ। ਹਰੀ ਮਿਰਚ ਕੱਟੀ ਨਹੀਂ, ਉਹ ਸਾਬਤ ਹੀ ਆ ਦੋਨੋਂ, ਦੋ ਲਈਆਂ ਆ। ਤੇ ਪਿਆਜ਼ ਤੇ ਅਦਰਕ, ਆਪਾਂ ਤਿੰਨ ਚੀਜ਼ਾਂ ਪਾਈਆਂ। ਤੇ ਤੁਸੀਂ ਜੀ ਇਹਦੇ 'ਚ ਟਮਾਟਰ ਵੀ ਜ਼ਰੂਰ ਐਡ ਕਰਿਓ, ਮੇਰੇ ਕੋਲ ਹੈ ਨਹੀਂ ਸੀ ਤੇ ਇਸ ਕਰਕੇ ਮੈਂ ਨਹੀਂ ਪਾਇਆ। ਟਮਾਟਰ ਨਾਲ ਵੀ ਬਹੁਤ ਜ਼ਿਆਦਾ ਟੇਸਟ ਬਣਦਾ ਹੈ ਜੀ, ਜ਼ਰੂਰ ਪਾਇਓ। ਤੇ ਹੁਣ ਆਪਾਂ ਤੇਲ ਗਰਮ ਕਰਕੇ ਤੇ ਇਹਦੇ 'ਚ ਜੀ ਪਾਤਾ ਆ ਆਪਾਂ ਕੱਟਿਆ ਹੋਇਆ ਸਮਾਨ। ਤੇ ਇਹ ਜਿਹੜੀਆਂ ਚੀਜ਼ਾਂ ਮੈਂ ਪਾਈਆਂ ਆ, ਇਹੀ ਪਾਣੀਆਂ ਆ। ਤੇ ਹਰੀਆਂ ਮਿਰਚਾਂ ਮੈਂ ਸਾਬਤ ਤਾਂ ਪਾਈਆਂ ਕਿਉਂਕਿ ਬੱਚੇ ਨਹੀਂ ਖਾਂਦੇ, ਬੱਚਿਆਂ ਕਰਕੇ ਨਾ ਮੈਂ ਸਾਬਤ ਪਾ ਦਿੰਦੀ ਹਾਂ। ਤੇ ਇੱਧਰ ਜੀ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਨਾ ਫਰਾਈ ਕਰ ਲਾਂਗੇ। ਤੇ ਚਲੋ ਜੀ, ਜਦੋਂ ਤੱਕ ਪਿਆਜ਼ ਪੂਰੇ ਨਹੀਂ ਹੋ ਜਾਂਦੇ ਨਾ, ਤੇ ਆਪਾਂ ਇਹਨੂੰ ਫਰਾਈ ਕਰਾਂਗੇ। ਤੇ ਨਾਲ ਦੀ ਨਾਲ ਹੀ ਜੀ ਮੈਂ ਜਿਹੜਾ ਨਮਕ ਮਿਰਚ ਉਹ ਇਕੱਠਾ ਕਰ ਲੈਂਦੀ ਹਾਂ। ਤੇ ਆਪਾਂ ਜੀ ਤੁਹਾਨੂੰ ਪਤਾ ਹੀ ਏ, ਜਿਹੜੇ ਆਪਣੇ ਭੈਣ ਭਾਈ ਅੱਗੇ ਵੀ ਆਪਣੀ ਵੀਡੀਓ ਦੇਖਦੇ ਆ, ਕਿ ਨਮਕ ਮਿਰਚ ਜਿਹੜੇ ਮਸਾਲੇ ਆਪਾਂ ਸਾਰੇ ਘਰ ਦੇ ਹੀ ਵਰਤਦੇ ਆ, ਤੇ ਸਬਜ਼ੀ ਉਹਦੇ ਨਾਲ ਵੀ ਬਹੁਤ ਵਧੀਆ ਟੇਸਟੀ ਬਣ ਜਾਂਦੀ ਏ। ਤੇ ਇੱਧਰ ਹੁਣ ਜੀ ਮੈਂ ਨਾ ਨਮਕ ਮਿਰਚ ਜਿਹੜਾ ਟੇਸਟ ਦੇ ਅਨੁਸਾਰ ਜਿੰਨਾ ਕੁ ਆਪਾਂ ਪਸੰਦ ਕਰਦੇ ਹਾਂ, ਤਿੱਖਾ ਖਾਂਦੇ ਹਾਂ ਤਾਂ ਤਿੱਖਾ ਪਾ ਲਓ, ਜੇ ਘੱਟ ਖਾਂਦੇ ਆ ਤਾਂ ਘੱਟ ਪਾ ਲਓ। ਤੇ ਉਹ ਆਪਾਂ ਜੀ ਟੇਸਟ ਦੇ ਅਨੁਸਾਰ ਨਮਕ ਮਿਰਚ ਜਿਹੜਾ ਮੈਂ ਇਕੱਠਾ ਕਰ ਲਿਆ ਏ। ਤੇ ਹੁਣ ਆਪਾਂ ਨਾ ਪਿਆਜ਼ ਨੂੰ ਪੂਰੇ ਹੋਣ ਤੋਂ ਬਾਅਦ ਤੇ ਇਹਦੇ 'ਚ ਹੁਣ ਆਪਾਂ ਪਾ ਦਿਆਂਗੇ ਜੀ ਮਸਾਲਾ ਜਿਹੜਾ ਆਪਾਂ ਇਕੱਠਾ ਕੀਤਾ ਹੈ, ਨੂਣ ਮਿਰਚ। ਤੇ ਵੀਡੀਓ ਨੂੰ ਜੀ ਪੂਰਾ ਐਂਡ ਤੱਕ ਜ਼ਰੂਰ ਦੇਖਿਓ, ਸਕਿੱਪ ਨਾ ਕਰਿਓ ਜੀ, ਤੇ ਤਾਂ ਹੀ ਚੀਜ਼ ਵਧੀਆ ਟੇਸਟੀ ਬਣਦੀ ਹੈ ਜੇ ਆਪਾਂ ਉਹਨੂੰ ਪ੍ਰੋਪਰ ਦੇਖਾਂਗੇ ਤਾਂ। ਤੇ ਚਲੋ ਜੀ, ਹੁਣ ਆਪਾਂ ਨਾ ਜ਼ਿਆਦਾ ਸੜਨ ਨਹੀਂ ਦੇਣਾ ਹੈਗਾ ਲੂਣ ਮਿਰਚ, ਤੇ ਆਪਾਂ ਫਟਾਫਟ ਨਾਲ ਦੀ ਨਾਲ ਨਾ ਮੂਲੀਆਂ ਪਾ ਦਿਆਂਗੇ। ਤੇ ਆਪਾਂ ਨਾ ਜਿਹੜਾ ਉਹ ਸਲੋ ਕਰ ਦੇਣਾ ਹੈ ਫਲੇਮ ਨੂੰ, ਜਦੋਂ ਆਪਾਂ ਲੂਣ ਮਿਰਚ ਪਾਉਣਾ ਹੈ ਨਾ, ਉਦੋਂ ਆਪਾਂ ਗੈਸ ਨੂੰ ਸਲੋ ਕਰ ਲਾਂਗੇ, ਕਿਉਂਕਿ ਨਮਕ ਮਿਰਚ ਜਿਹੜਾ ਨਾ ਸੜੇ ਨਾ।
ਤੇ ਚਲੋ ਜੀ, ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਕੇ ਨਾ ਮਿਕਸ ਕਰ ਦੇਣਾ ਹੈ। ਤੇ ਇੱਕ ਚੀਜ਼ ਹੋਰ ਆਪਾਂ ਐਂਡ ਤੇ ਪਾਣੀ ਆ, ਤੇ ਉਹ ਵੀ ਜ਼ਰੂਰ ਪਾਇਓ ਜੀ। ਤੇ ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਓ ਕਿ ਮੂਲੀਆਂ ਕਿਸ ਤਰ੍ਹਾਂ ਬਣੀਆਂ ਆ, ਮੂਲੀਆਂ ਦੀ ਭੁਰਜੀ ਕਿਵੇਂ ਬਣੀ ਆ। ਤੇ ਚਲੋ ਹੁਣ ਆਪਾਂ ਨਾ ਇਹਨੂੰ ਢੱਕ ਦਿਆਂਗੇ ਪਲੇਟ ਦੇ ਨਾਲ, ਤੇ 5-7 ਮਿੰਟ ਤੱਕ ਨਾ ਆਪਾਂ ਇਹਨੂੰ ਰਿੱਝਣ ਦਿਆਂਗੇ, ਤਾਂ ਕਿ ਜਿਹੜਾ ਲੂਣ ਮਿਰਚ ਸਾਰਾ ਮੂਲੀਆਂ ਦੇ ਵਿੱਚ ਨਾ ਰਚ ਜਾਵੇ। ਤੇ ਆਪਾਂ ਵਿੱਚੋਂ ਵਿੱਚੋਂ ਹਿਲਾਉਂਦੇ ਵੀ ਰਵਾਂਗੇ ਕਿ ਨੀਚੇ ਲੱਗਣ ਨਾ, ਤੇ ਗੈਸ ਨੂੰ ਆਪਾਂ ਸਲੋ ਹੀ ਰੱਖਾਂਗੇ। ਤੇ ਵਿੱਚੋਂ ਮੈਂ 2-3 ਵਾਰ ਇਸ ਤਰ੍ਹਾਂ ਹਿਲਾਤਾ ਸੀ ਤੇ ਫਿਰ ਮੈਂ ਢੱਕਤਾ ਸੀ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਜਿਹੜੀ ਮੂਲੀਆਂ ਦੀ ਭੁਰਜੀ ਬਿਲਕੁਲ ਰੈਡੀ ਹੋ ਚੁੱਕੀ ਹੈ। ਤੇ ਹੁਣ ਆਪਾਂ ਨਾ ਇਹਦੇ 'ਚ ਇੱਕ ਹੋਰ ਚੀਜ਼ ਪਾਵਾਂਗੇ ਜੀ, ਤੇ ਬਹੁਤ ਹੀ ਟੇਸਟੀ ਬਣਦੀ ਹੈ ਜੀ ਇਸ ਤਰ੍ਹਾਂ। ਉਹ ਆ ਜੀ ਧਨੀਆ। ਧਨੀਆ ਜ਼ਰੂਰ ਪਾਉਣੀਆਂ ਆ, ਕਿਉਂਕਿ ਹਰੇਕ ਚੀਜ਼ ਦਾ ਨਾ ਟੇਸਟ ਜਿਹੜਾ ਨਾ ਅਲੱਗ-ਅਲੱਗ ਹੁੰਦਾ ਹੈ। ਤੇ ਹੁਣ ਆਪਾਂ ਇਹਨੂੰ ਧਨੀਆ ਪਾ ਕੇ ਤੇ ਮਿਕਸ ਕਰ ਦਿਆਂਗੇ ਚੰਗੀ ਤਰ੍ਹਾਂ। ਤੇ ਬਹੁਤ ਜ਼ਿਆਦਾ ਟੇਸਟੀ ਬਣ ਗਈ ਸੀ ਸਬਜ਼ੀ ਆਪਣੀ। ਤੇ ਸਬਜ਼ੀ ਕਹਿ ਲਓ, ਭੁਰਜੀ ਕਹਿ ਲਓ, ਹੈ ਨਾ, ਵੀ ਬਹੁਤ ਵਧੀਆ ਬਣੀ ਆ। ਤੇ ਸਬਜ਼ੀ ਜੀ ਆਪਣੀ ਬਹੁਤ ਜ਼ਿਆਦਾ, ਭੁਰਜੀ ਬਹੁਤ ਵਧੀਆ ਟੇਸਟੀ ਬਣੀ ਆ। ਤੇ ਗੁਰਜੋਤ ਦੇ ਪਾਪਾ ਕਹਿੰਦੇ ਨਾ, ਉਹਨਾਂ ਨੇ ਕਈ ਵਾਰੀ ਬਚਪਨ ਦੇ ਵਿੱਚ ਨਾ ਉਹ ਖਾ ਲੈਂਦੇ ਹੁੰਦੇ ਸੀ ਆਂਡੇ ਵਗੈਰਾ, ਤੇ ਕਹਿੰਦੇ ਵੀ ਉਸ ਤੋਂ ਵੀ ਜ਼ਿਆਦਾ ਟੇਸਟੀ ਬਣੀ ਏ। ਤੇ ਇਸ ਕਰਕੇ ਜੀ ਆਪਾਂ ਲਿਖਿਆ ਸੀ ਟਾਈਟਲ ਤੇ ਕਿ ਅੰਡਿਆਂ ਦੀ ਭੁਰਜੀ ਤੋਂ ਵੀ ਜ਼ਿਆਦਾ ਟੇਸਟੀ ਬਣਦੀ ਆ। ਤੇ ਆਪਾਂ ਤਾਂ ਜੀ ਇਸ ਚੀਜ਼ ਨੂੰ ਨਹੀਂ ਟੇਸਟ ਕੀਤਾ, ਬਾਕੀ ਉਹਨਾਂ ਨੇ ਕੀਤਾ ਹੋਇਆ ਹੈ ਤੇ ਉਹਨਾਂ ਖਾਧੀ ਸੀ ਸਬਜ਼ੀ ਤੇ ਕਹਿੰਦੇ ਹਾਂ ਬਹੁਤ ਜ਼ਿਆਦਾ ਟੇਸਟੀ ਬਣੀ ਆ। ਤੇ ਇਸ ਕਰਕੇ ਜੀ ਆਪਾਂ ਲਿਖਤਾ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਾਂਗੇ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ 'ਚ। ਸਾਰੇ ਭੈਣ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you.